ਹਾਂਜੀ ਬਾਈ ਜੀ, ਸਵੇਰੇ ਸਵੇਰੇ ਸਾਝਰੇ ਆ ਗਏ ਆਪਾਂ ਦੁਕਾਨ ਤੇ ਜੀ, ਪਹੁੰਚ ਗਏ ਜੀ। ਤੇ ਆਹ ਬੇਲਰ ਦੀ ਸਰਵਿਸ ਹੋ ਗਈ ਜੀ ਪੂਰੀ, ਓਕੇ ਹੋ ਗਿਆ ਜੀ। ਇਹਨੂੰ ਅੱਜ ਕੱਢਾਂਗੇ ਜੀ ਬਾਹਰ। ਬਾਹਰ ਕੱਢ ਕੇ ਇਹਦੀ ਚੱਲੂਗੀ ਜੀ ਟੈਸਟਿੰਗ। ਸਾਰੀ ਟੈਸਟਿੰਗ ਕਰਕੇ ਫਿਰ ਆਪਾਂ ਬਾਈ ਨੂੰ ਕਰਾਂਗੇ ਫੋਨ, ਬਾਈ ਜੀ ਤੁਹਾਡਾ ਬੇਲਰ ਹੋ ਗਿਆ ਕਲੀਅਰ, ਵੀ ਆ ਕੇ ਆਪਣਾ ਲੈ ਜਾਓ। ਤੇ ਪੂਰੀ ਘੈਂਟ ਕੰਮ ਹੋਇਆ ਪਿਆ ਇਹਦਾ ਪੂਰਾ ਓਕੇ ਜੀ। ਆ ਦੇਖੋ, ਸਾਰਾ ਨੋਟਰਾ ਨੂਟਰਾ ਦਾ ਪੂਰਾ ਤਸੱਲੀ ਬਖਸ਼ ਇਹਦਾ ਕੰਮ ਹੋਇਆ। ਤੇ ਹੁਣ ਆਪਾਂ ਇਹਨੂੰ ਸਫਾਈ ਜੀ ਕਰਕੇ ਜਿੰਨਾ ਵੀ ਇੱਥੇ ਯਾਨੀ ਕਿ ਪਿਆ ਆਲਾ ਦੁਆਲਾ ਆਹ ਨਿੱਕੇ ਮੋਟੇ ਨਟ ਨੁਟ, ਇਹ ਸਾਰੇ ਇਸ ਬੇਲਰ ਦੇ ਨੇ। ਇਸ ਕਰਕੇ ਇਹ ਸਾਰੇ ਨਟਾਂ ਨੂੰ ਇਕੱਠਾ ਕਰਕੇ ਨਾ ਆਪਾਂ ਇੱਕ ਡੱਬੇ ਦੇ ਵਿੱਚ ਇਹ ਸਾਰੇ ਉਹ ਬੇਲਰ ਦੇ ਟੂਲ ਦੇ ਵਿੱਚ ਪਾ ਦੇਣੇ ਆ। ਜਿੰਨਾ ਵੀ ਪੁਰਾਣਾ ਸਪੇਅਰ ਪਾਰਟ ਆ ਸਾਰਾ ਆਪਾਂ ਨਾਲ ਭੇਜ ਦੇਣਾ ਜੀ। ਬਾਕੀ ਕੁਛ ਕੁ ਬੰਦੇ ਆਉਂਦੇ ਆ ਤੇ ਕੁਛ ਕੁ ਬੰਦੇ ਆਪਣੇ ਆ ਗਏ ਆ ਜੀ। ਤੇ ਬਾਕੀ ਆ ਜਿਹੜੀ ਪਿਕਅਪ ਇਹਨੂੰ ਪਰੇ ਕਰਕੇ ਇਹਦੀ ਵੀ ਸਫਾਈ ਜੀ ਕਰਾਂਗੇ, ਫੇਰ ਇਹਦੇ ਅੰਦਰ ਲਾਵਾਂਗੇ ਅਗਲਾ ਬੇਲਰ ਜਿਹੜਾ ਹੁਣ ਅਗਲਾ ਤਿਆਰ ਕਰਨਾ, ਕੰਮ ਕਰਨਾ ਜਿਹਦਾ। ਵਾਰੀ ਵਾਰੀ ਹਰੇਕ ਬੇਲਰ ਦਾ ਯਾਨੀ ਕਿ ਟਾਈਮ ਆਈ ਜਾਂਦਾ। ਤੇ ਇੱਧਰ ਗੁਰਚਰਨ ਵੀਰ ਲੱਗਿਆ ਹੋਇਆ ਟੂਲ ਲਾਉਣ। ਹੋਰ ਗੁਰਚਰਨ ਬਾਈ, ਕੀ ਹਾਲ ਆ? ਕਾਇਮ ਆ? ਲਾ ਤਾ ਟੂਲ? ਤੇ ਗੁਰਚਰਨ ਵੀਰ ਲੱਗਿਆ ਹੋਇਆ ਟੂਲ ਲਾਉਣ ਆਪਣਾ, ਤੇ ਇਹ ਵੀ ਜ਼ਰੂਰੀ ਆ, ਇਹਨਾਂ ਦੇ ਸਿਰ ਤੇ ਹੀ ਸਾਰਾ ਕੰਮ ਚੱਲਦਾ ਜੀ। ਤੇ ਇੱਧਰ ਲੱਗ ਗਿਆ ਸਫਾਈ ਕਰਮਚਾਰੀ। ਲਓ ਜੀ, ਅਸੀਂ ਆਏ ਸੀ ਇੱਧਰ ਬਾਈ ਉਹਨਾਂ ਕੋਲ, ਤੇ ਬਾਈ ਉਹਨਾਂ ਕੋਲ ਮਹਿੰਦਰਾ 575 ਟਰੈਕਟਰ ਆਈ ਦੂਜੀ। ਤੇ ਬਾਈ ਉਹਨਾਂ ਕਹਿੰਦੇ ਰੋਟਾਵੇਟਰ ਥੋੜਾ ਜਿਹਾ ਜਾਮ ਕਰਦਾ। ਤੇ ਬਾਈ ਹੋਣੀ ਚਲਾਉਂਦੇ ਆ ਬਾਈ, ਦੂਜੇ ਲੋ 'ਚ ਚਲਾਉਂਦੇ ਆ। ਬਾਕੀ ਹੁਣ ਦੇਖਦੇ ਆ, ਲੋਡ ਤਾਂ ਮੈਨੂੰ ਲੱਗਦਾ ਨਹੀਂ। ਬਾਈ ਹੋਣੀ ਕਹਿੰਦੇ ਲੋਡ ਲੈਂਦਾ, ਪਰ ਮੈਨੂੰ ਲੋਡ ਲੱਗਦਾ ਨਹੀਂ ਟਰੈਕਟਰ ਤੇ। ਥੋੜਾ ਥੋੜਾ ਲੈਂਦਾ ਲੋਡ, ਬਾਕੀ ਦੇਖ ਲੈਂਦੇ ਆ ਜੀ ਕੀ ਬਣਦਾ ਹੁਣ ਇਹਦਾ। ਅੱਜ ਗੇੜੇ ਦੇਖਦੇ ਆ ਕਿੰਨੇ ਕੁ ਗੇੜਾ ਇਹਦਾ। ਥੋੜਾ ਜਿਹਾ ਹੁਣ ਆਪਾਂ ਥੋੜਾ ਜਿਹਾ ਤੇਜ਼ ਕਰਿਆ ਰੋਟਾਵੇਟਰ ਦਾ, ਤੇ ਮੈਨੂੰ ਜਿੱਥੇ ਤੱਕ ਗੇੜੇ ਦੀ ਗੱਲ ਆ ਵੀ ਮੈਨੂੰ ਥੋੜਾ ਜਿਹਾ ਸਲੋ ਲੱਗਿਆ ਸੀ। ਤੇ ਬਾਕੀ ਹੁਣ ਚਲਾ ਕੇ ਦੇਖਦੇ ਆ। ਬਾਕੀ ਵੀਰ ਨੂੰ ਮੈਂ ਕਿਹਾ ਵੀ, ਮੈਂ ਕਿਹਾ 1500 ਤੇ, 1500 ਤੇ ਚਲਾਇਓ। ਬਾਕੀ ਹੁਣ 1500 ਤੇ ਚਲਾਉਣਗੇ, ਦੇਖਦੇ ਆ ਵੀ ਕੀ ਕਹਿੰਦਾ ਰੋਟਾਵੇਟਰ। 575 ਟਰੈਕਟਰ ਹੈ ਜੀ, 47 HP ਚ ਆਉਂਦਾ ਇਹ।
ਟਰੈਕਟਰ ਸਹੀ ਠੀਕ ਚੱਲਦਾ ਜੀ ਬਿਲਕੁਲ, ਤੇ ਮਿੱਟੀ ਵੀ ਵਧੀਆ ਬਣਾਉਂਦਾ ਪਿੱਛੇ। ਯਾਨੀ ਪਹਿਲਾਂ ਚੱਕਰ ਘੱਟ ਸੀਗਾ ਥੋੜਾ ਜਿਹਾ, ਹੁਣ ਬਿਲਕੁਲ ਸੈੱਟ ਚੱਲ ਰਿਹਾ ਰੋਟਾਵੇਟਰ। ਬਾਕੀ ਹੁਣ ਚੱਲ ਰਿਹਾ ਜੀ ਟਰੈਕਟਰ ਆਰਾਮ ਨਾਲ, ਕਿਉਂਕਿ ਪਹਿਲਾਂ ਥੋੜੇ ਜਿਹੇ ਚੱਕਰ ਘੱਟ ਸੀਗੇ ਰੋਟਾਵੇਟਰ ਦੇ। ਤੇ ਥੋੜਾ ਬਾਈ ਖੇਤ ਬਹੁਤ ਗਿੱਲਾ ਵੀ ਆ ਕਿਤੇ ਕਿਤੇ, ਉੱਥੇ ਤਾਂ ਚਲੋ ਟਰੈਕਟਰ ਨੇ ਲੋਡ ਲੈਣਾ ਹੀ ਆ।
ਚਲੋ ਥੋੜਾ ਉਨੀ ਕਰੇ ਵੀ ਇਹੀ ਕੱਢੀ ਜਾਂਦਾ ਬਸ।
ਹਾਂਜੀ, ਅੱਗੇ ਥੋੜਾ ਜਿਹਾ ਗੇੜਾ ਘੱਟ ਸੀਗਾ ਜੀ, ਹੁਣ ਗੇੜਾ ਪ੍ਰੋਪਰ ਆ, ਹੁਣ ਜਾਣੀ ਕਿ ਵਧੀਆ ਚੱਲਦਾ। ਤੇ ਥੋੜਾ ਜਿਹਾ ਨਾ ਬਾਈ ਜਿੱਥੇ ਗਿੱਲਾ ਆਉਂਦਾ ਉੱਥੇ ਪ੍ਰੋਬਲਮ ਦਿੰਦਾ, ਉੱਥੋਂ ਥੋੜਾ ਫਿਰ ਭਰਦਾ ਇੱਕ ਪਾਸਿਓਂ, ਕਿਉਂਕਿ ਗਿੱਲਾ ਬਾਹਲਾ ਆ ਜਾਂਦਾ ਨਾ। ਉਹ ਦੇਖੋ ਸਾਈਡ ਤੋਂ ਚੈੱਕ, ਜਿੱਥੇ ਪ੍ਰੋਪਰ ਸੁੱਕਾ ਆਊਗਾ ਉੱਥੇ ਤਾਂ ਐਨ ਬਾਈ ਮਲਾਈ ਬਣਾਊ ਪੱਧਰ ਐਨ। ਨਾਲੇ ਟਰੈਕਟਰ ਵੀ ਸੌਖਾ ਚੱਲ ਰਿਹਾ ਅੱਗੇ ਨਾਲੋਂ। ਅੱਗੇ ਥੋੜਾ ਟਰੈਕਟਰ ਵੀ ਲੋਡ ਲੈਂਦਾ ਸੀ, ਹੁਣ ਤਾਂ ਕੋਈ ਚੱਕਰ ਨਹੀਂ ਤੋੜਦਾ, ਆਰਾਮ ਨਾਲ ਚੱਲਦਾ।
ਟਰੈਕਟਰ ਵੀ ਅਸੀਂ ਆਪਾਂ
ਨਾ ਟਰੈਕਟਰ ਚੱਲਦਾ ਵੀ ਆਰਾਮ ਨਾਲ ਹੁਣ ਤਾਂ। ਹਾਂ ਜੀ ਹਾਂ, ਆ ਜਿੱਥੇ ਆ ਗਿੱਲਾ, ਇੱਥੇ ਲੋਡ ਮੰਨਦਾ ਪੂਰਾ ਗਿੱਲਾ ਇਹ।
ਇੱਥੇ ਤਾਂ ਚਲੋ ਫਿਰ ਲੈਣਾ ਵੀ ਆ।
ਤੇ ਹੁਣ ਬਾਈ ਆਪਣੇ ਯਾਨੀ ਕਿ ਤਸੱਲੀ ਕਰ ਰਹੇ ਨੇ ਤੇ ਉਦਾਂ ਬਹੁਤ ਵਧੀਆ ਚੱਲਦਾ। ਤੇ ਆ ਦੇਖੋ ਫਰਕ ਦੇਖੋ ਜੀ ਇਹ ਚ, ਪਹਿਲਾਂ ਉਰੇ ਚੱਲਿਆ ਸੀ, ਆ ਦੇਖੋ ਕਿੱਦਾਂ ਮੋਟੇ ਟੱਕਰੇ ਨੇ। ਤੇ ਹੁਣ ਆਪਾਂ ਗੇੜੇ ਸੈੱਟ ਕਰਕੇ ਚਲਾਇਆ, ਹੁਣ ਟਰੈਕਟਰ ਵੀ ਸੌਖਾ ਚੱਲਦਾ ਤੇ ਖੇਤ ਵੀ ਪੂਰਾ ਵਧੀਆ ਬਣਾਉਂਦਾ ਪ੍ਰੋਪਰ। ਜਦੋਂ ਰੂਟਾਵੇਟਰ ਦੋ ਚ ਚੱਲਦਾ ਉਦੋਂ ਟਰੈਕਟਰ ਲੋਡ ਲੈਂਦਾ ਹੁੰਦਾ ਜੀ, ਕਿਉਂਕਿ ਉਹਦੇ ਫਿਰ ਦੁੱਗਣਾ ਡੂੰਘਾ ਚਲੇ ਜਾਂਦਾ, ਫਿਰ ਥੋੜਾ ਜਿਹਾ ਲਿਫਟ 'ਚ ਹੱਥ ਰੱਖ ਕੇ ਚਲਾਉਣਾ ਪੈਂਦਾ। ਛੋਟੀ ਪਾਵਰ ਦਾ ਜਦੋਂ ਟਰੈਕਟਰ ਹੋਵੇ ਸਿੰਗਲ ਸਪੀਡ, ਜਿਵੇਂ ਹੁਣ ਇਹ ਸਿੰਗਲ ਸਪੀਡ ਆ, ਜੇ ਡਬਲ ਸਪੀਡ ਹੋਵੇ, ਡਬਲ ਕਲੱਚ ਮੰਨ ਲਓ, ਡਬਲ ਕਲੱਚ ਹੋਵੇ ਫੇਰ ਨਹੀਂ ਲੋਡ ਮੰਨਦਾ, ਸਿੰਗਲ ਕਲੱਚ ਟਰੈਕਟਰ ਲੋਡ ਮੰਨਦੇ ਆ। ਜਿਵੇਂ ਹੁਣ ਇਹ ਟਰੈਕਟਰ ਸਿੰਗਲ ਕਲੱਚ ਆ। ਆਹ ਦੇਖੋ ਹੁਣ ਬਿਲਕੁਲ ਆਰਾਮ ਨਾਲ ਚੱਲ ਰਿਹਾ। ਹੁਣ ਦੇਖੋ ਕਿੰਨਾ ਫੁੱਲ ਛੱਡਿਆ ਆ ਬਾਈ ਨੇ, ਤੇ ਹੈ ਇੱਥੇ ਗਿੱਲਾ। ਜੇ ਇੱਥੇ ਸੁੱਕਾ ਹੋਵੇ ਫੇਰ ਨਹੀਂ ਲੋਡ ਮੰਨਦਾ। ਦੇਖੋ ਪੂਰੀਆਂ ਬੱਟੇ ਵੱਟ ਹੁੰਦੇ ਨੇ ਇਹ, ਫਿਰ ਅੰਦਰ ਜਾ ਕੇ ਰੂਟਾਵੇਟਰ ਨੂੰ ਲੱਗ ਜਾਂਦਾ ਜੀ। ਆ ਦੇਖੋ ਲੈ। ਤੇ ਹੁਣ ਬਾਈ ਬਿਲਕੁਲ ਸੈੱਟ ਚੱਲ ਰਿਹਾ ਰੂਟਾਵੇਟਰ। ਬਾਕੀ ਉਹ ਪਰਲੇ ਪਾਸੇ ਜ਼ਮੀਨ ਆ ਬਾਈ ਉਹਨਾਂ ਦੀ, ਬਾਈ ਕਹਿੰਦੇ ਉੱਥੇ ਚੈੱਕ ਕਰ ਲਈਏ, ਉਰੇ ਤਾਂ ਠੀਕ ਆ, ਕਿਉਂਕਿ ਉਹ ਜ਼ਮੀਨ ਥੋੜੀ ਜਿਹੀ ਕੈੜੀ ਆ, ਇਹ ਥੋੜੀ ਜਿਹੀ ਰਵੇਸ ਵਾਲੀ ਆ, ਉਹ ਜ਼ਮੀਨ ਬਾਹਲੀ ਕੈੜੀ ਆ, ਉੱਥੇ ਚਲਾ ਕੇ ਦੇਖਣਗੇ ਬਾਈ ਹੁਣੀ। ਲਓ ਹੁਣ ਬਾਈ ਹੁਣ ਕਹਿੰਦੇ ਵੀ ਅਸੀਂ ਸੁੱਕੇ 'ਚ ਚੈੱਕ ਕਰ ਲਈਏ, ਸੁੱਕੇ 'ਚ ਚੈੱਕ ਕਰਕੇ ਆਉਂਦੇ ਆ ਕੀ ਕਹਿੰਦਾ ਰੂਟਾਵੇਟਰ।
ਇਹ ਜਿਹੜਾ ਏਰੀਆ ਉੱਪਰ ਵਾਲਾ, ਇਹ ਬੇਟ ਵਾਲਾ ਏਰੀਆ ਕਹਿੰਦੇ ਨੇ ਇਹਨੂੰ। ਇਹ ਬਾਈ ਸੁੱਕਿਆ ਹੋਇਆ ਤਾਂ ਐਨ ਬਸ ਲੋਹੇ ਵਰਗਾ। ਇੱਥੇ ਪਤਾ ਲੱਗਦਾ ਜੀ ਅਸਲੀ ਟਰੈਕਟਰ ਦਾ, ਤੇ ਬਹੁਤ ਕੈੜਾ ਖੇਤ ਹੁੰਦਾ ਜੀ ਇਹ। ਉੱਥੇ ਚੈੱਕ ਕਰਨ ਲੱਗੇ ਜੀ ਅਸੀਂ, ਦੇਖਦੇ ਆ ਵੀ ਕੀ ਕਹਿੰਦਾ ਇੱਥੇ। ਲਓ ਜੀ, ਆਰਾਮ ਨਾਲ ਚੱਲੀ ਜਾਂਦਾ ਜੀ। 1400, 1400-1500 ਤੇ ਟਰੈਕਟਰ ਚੱਲਦਾ ਚੱਕਰ ਤੇ, ਤੇ ਆਰਾਮ ਨਾਲ ਚੱਲੀ ਜਾ ਰਿਹਾ ਜੀ। ਕਮੈਂਟ ਕਰਕੇ ਦੱਸਿਓ ਆਪਣਾ ਕੰਮ ਕਿੱਦਾਂ ਦਾ ਲੱਗਿਆ ਜੀ ਤੁਹਾਨੂੰ। ਤੇ ਹੁਣ ਬਾਈ ਦੂਜੇ ਲੋ 'ਚ ਚਲਾ ਰਿਹਾ ਜੀ ਟਰੈਕਟਰ ਦਾ ਤੋਰਾ ਵੀ ਬਹੁਤ ਆ ਤੇ ਰੂਟਾਵੇਟਰ ਵੀ ਪੂਰਾ ਵਧੀਆ ਚੱਲ ਰਿਹਾ ਜੀ ਆਰਾਮ ਨਾਲ। ਲਓ, ਜਿਹੜਾ ਬਾਹਰ ਬੇਲਰ ਕੱਢਤਾ ਸੀ, ਉਹ ਬਾਹਰ ਕੱਢ ਕੇ ਉਹ ਖੜਾਤਾ, ਜਿਹਦੀ ਸਰਵਿਸ ਹੋ ਗਈ ਆ। ਤੇ ਆਹ ਹੁਣ ਨਵਾਂ ਬੇਲਰ ਲਾਇਆ ਤੇ ਇਹਦੀ ਹੁਣ ਸਰਵਿਸ ਹੋਣੀ ਆ ਬਾਈ, ਸ਼ੁਰੂ ਹੋ ਗਈ ਇਹਦੀ ਸਰਵਿਸ ਤੇ ਹੌਲੀ ਹੌਲੀ ਕਰਨ ਲੱਗ ਗਏ। ਤੇ ਜਿਹੜਾ ਆਹ ਬੇਲਰ ਸੀਗਾ, ਇਹਦੀ ਸਰਵਿਸ ਹੋ ਗਈ ਪੂਰੀ ਤੇ ਹੁਣ ਇਹਦੀ ਕਰਨ ਲੱਗਿਆ testing. Hello, hi, very nice cut. ਤੇ ਇਹਨੂੰ ਗਰੀਸ ਕਰਕੇ ਆ ਧਾਗੇ ਪਾਤੇ, ਕਾਫੀ ਦੂਰ ਤੱਕ ਲੰਬੇ ਧਾਗੇ ਪਾਤੇ ਜੀ ਇਹਨੂੰ। ਆ ਦੇਖੋ, ਆਹ ਸਾਰਾ ਇੱਥੇ ਤੱਕ ਡਬਲ ਧਾਗਾ ਪਾਇਆ ਹੋਇਆ। ਤੇ ਇਹਦੀ ਹੁਣ ਟੈਸਟਿੰਗ ਚੱਲਣੀ ਹੈ ਜੀ। ਸਰਵਿਸ ਹੋ ਗਈ ਇਹਦੀ ਪੂਰੀ, ਪੂਰਾ ਓਕੇ ਕਰਕੇ ਫੇਰ ਇਹ ਘਰ ਨੂੰ ਤੋਰਨਾ ਇਹਦੇ ਪੂਰੀ ਗੱਠਾਂ ਗੁੱਠਾਂ ਮਰਾ ਕੇ ਫੁੱਲ, ਜਾਣੀ ਕਿ ਇਹਦੀ ਟੈਸਟਿੰਗ ਕਰਕੇ। ਤੇ ਬਾਕੀ ਟਰੈਕਟਰ, ਹਾਂ ਜੀ, ਟਰੈਕਟਰ ਲਾਤਾ ਇਹਨੂੰ ਤੇ ਹੁਣ ਇਹਦੀ ਕਰਾਂਗੇ ਜੀ ਟੈਸਟਿੰਗ। ਆਹ ਦੇਖੋ, ਗਰੀਸ ਗਰੂਸ ਵਗੈਰਾ ਬਾਕੀ ਸਾਰਾ ਕੰਮ ਇਹਦਾ ਹੋ ਗਿਆ ਜੀ। ਜਿਹੜੀ ਚੀਜ਼ ਨਵੀਂ ਪੈਣ ਵਾਲੀ ਹੈ ਨਵੀਂ ਪਾਤੀ, ਜਿਹੜੀ ਚੀਜ਼ ਪੁਰਾਣੀ ਚੱਲਦੀ ਉਹ ਪੁਰਾਣੀ। ਲਓ ਜੀ, ਚੱਲ ਰਿਹਾ ਟੈਸਟਿੰਗ ਬੇਲਰ ਦੀ ਤੇ ਟਰੈਕਟਰ ਤੇ ਸਾਡਾ ਬੈਠਾ ਕੀਕੂ ਵੀਰ। ਤੇ ਸਾਰਾ ਕੁਝ ਸਹੀ ਚੱਲ ਰਿਹਾ ਤੇ ਆਹ ਫੀਡਰ ਚੱਲ ਰਹੇ ਨੇ ਬਿਲਕੁਲ ਸਹੀ। ਤੇ ਮਗਰੋਂ ਧਾਗੇ ਦੀ ਟੈਸਟਿੰਗ ਹੋ ਰਹੀ ਆ, ਦੇਖੋ।
ਆਹ ਧਾਗਾ ਵਿੱਚ
ਤੇ ਹੁਣ ਪਿੱਛੇ ਗੱਠਾਂ ਦੀ ਤੁਹਾਨੂੰ ਨੌਟਰਾਂ ਦੀ ਟੈਸਟਿੰਗ ਦੱਸ ਦਿੰਦੇ ਆ ਵੀ ਕਿਵੇਂ ਕਰ ਰਹੇ ਨੇ, ਲਕਸ਼ ਵੀਰ ਹੋਣੀ ਕਰ ਰਹੇ ਨੇ। ਆਹ ਧਾਗੇ ਖਿੱਚ ਕੇ
ਧਾਗਾ ਖਰਾਬ ਹੋਇਆ ਕਰਦੀ ਆ।
ਟੈਸਟਿੰਗ ਚੱਲ ਰਹੀ ਆ, ਦੇਖੋ ਗੱਠ ਪੂਰੀ ਵਧੀਆ ਮਾਰ ਰਹੀ ਆ।
ਪਰੇ ਰੁਕਿਆ, ਬਾਅਦ ਚ ਮਾਰਦਾ।
ਲਓ ਜੀ, ਟੈਸਟਿੰਗ ਹੋ ਗਈ ਪੂਰੀ, ਬਿਲਕੁਲ ਕਲੀਅਰ ਕਰਤੀ ਆ। ਦੇਖੋ ਧਾਗਾ ਥੋੜਾ ਸਾਡੇ ਮਾੜਾ, ਕਿਉਂਕਿ ਪੁਰਾਣੇ ਧਾਗੇ ਨਾਲ ਅਸੀਂ ਟੈਸਟਿੰਗ ਕਰ ਰਹੇ ਹਾਂ। ਤੇ ਬਿਲਕੁਲ ਚੱਲ ਪਿਆ ਤੇ ਬਿਲਕੁਲ ਟੈਸਟਿੰਗ ਹੋ ਗਈ ਪਾਸ, ਬਿਲਕੁਲ ਸਹੀ ਆ। ਤੇ ਹੋਰ ਆਲਾ ਦੁਆਲਾ ਫੀਡਰਾਂ ਫੂਡਰਾਂ ਤੇ ਸਾਰੇ ਕਿਤੇ ਜਿਹੜਾ ਉਹ ਨਿਗਾਹ ਮਾਰ ਰਹੇ ਆ ਲੱਗ ਹੋਣੀ। ਤੇ ਆਹ ਸਿਸਟਮ ਚੱਲ ਰਿਹਾ ਦੇਖੋ ਜੀ। ਆਹ ਦੇਖੋ ਵਰਕ ਕਿਵੇਂ ਆ ਇਹਦਾ। ਆਹ ਜਿਹੜੀ ਰੀਲ ਆ ਪਰਾਲੀ ਨੂੰ ਉੱਪਰ ਲੈ ਕੇ ਜਾਂਦੀ ਆ, ਤੇ ਉਹ ਅੰਦਰ ਜਿਹੜੇ ਚੱਲ ਰਹੇ ਨੇ ਉਹ ਫੀਡਰ ਚੱਲ ਰਹੇ ਨੇ। ਉਹ ਦੇਖੋ ਤਿੰਨ ਫੀਡਰ ਚੱਲ ਰਹੇ ਨੇ, ਉਹ ਪਰਾਲੀ ਨੂੰ ਧੱਕ ਦਿੰਦੇ ਨੇ ਅੰਦਰ, ਤੇ ਉਹ ਜਿਹੜਾ ਸਿਸਟਮ ਆ ਉਹ ਠੋਕਦਾ ਫਿਰ ਪਰਾਲੀ ਨੂੰ, ਉਹ ਬਣਾਉਂਦਾ ਚੌਰਸ ਗੱਠ। ਤੇ ਜਿਹੜਾ ਉਹ ਧਾਗਾ ਲੱਗਿਆ ਆ, ਉਹ ਧਾਗਾ ਗੱਠ ਦੇ ਆਲੇ ਦੁਆਲੇ ਲਿਪਟ ਜਾਂਦਾ। ਜਦੋਂ ਉਹਦੀ ਮਤਲਬ ਸਮਰੱਥਾ ਖਤਮ ਹੋ ਜਾਂਦੀ ਹੈ ਵੀ ਕਿੰਨੀ ਕੁ ਚੌੜੀ ਗੱਠ ਬੰਨਣੀ ਆ, ਕਿੰਨੀ ਕੁ ਲੰਬੀ ਬੰਨਣੀ ਆ, ਉੱਥੇ ਜਾ ਕੇ ਜਿਹੜਾ ਉਹ ਗੱਠ ਮਾਰ ਦਿੰਦਾ ਡਾਕਟਰ। ਇਹ ਆ ਵੀਲ ਚੱਲ ਰਿਹਾ ਤੇ ਸਾਰਾ ਕੁਝ ਚੱਲ ਰਿਹਾ। ਤੇ ਹੋਰ ਗੀਤੂ ਬਾਈ, ਕੀ ਹਾਲ ਚਾਲ ਆ?
ਵਧੀਆ ਬਾਈ।
ਚੱਲ ਰਹੀ ਆ ਬਾਈ ਟੈਸਟਿੰਗ ਹੈ? ਮੈਂ ਕਿਹਾ ਚੱਲ ਰਹੀ ਹੈ ਟੈਸਟਿੰਗ।
ਹਾਂ ਹਾਂ।
ਓਕੇ ਵੀਰੇ, ਤੇ ਮਸ਼ੀਨ ਹੋ ਗਈ ਬਾਈ ਓਕੇ, ਪਾਸ ਹੋ ਗਈ। ਹਾਂ ਓਕੇ ਆ, ਤੇ ਮਸ਼ੀਨ ਹੋ ਗਈ ਬਾਈ ਬਿਲਕੁਲ ਓਕੇ।
ਕੱਢ ਗੇਅਰ, ਹੱਥ ਪਾ ਦੋ ਤੇ ਅੱਗੇ ਕਰੋ ਗੱਬੇ ਬਸ।
ਲਓ ਜੀ, ਇਹਦਾ ਕਵਰ ਕੁਵਰ ਲਾ ਦੇਣਾ।
ਇੱਕ ਮਿੰਟ।
ਬਾਕੀ ਹੁਣ ਇਹਦਾ ਮਾੜਾ ਮੋਟਾ ਜਿਹੜੀ ਕਿਤੇ ਹੱਥ ਫੇਰ ਉਹ ਮਾਰ ਦੇਣਾ ਉਹਨਾਂ ਨੇ। ਤੇ ਹੁਣ ਮਸ਼ੀਨ ਹੋ ਗਈ ਓਕੇ ਜੀ ਪੂਰੀ।